ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੁਆਰਾ ਬਹਾਦਰ ਸ਼ਾਹ ਨੂੰ ਨਾਦੇੜ ਸਾਹਿਬ ਵਿਖੇ ਕਰਾਮਾਤ ਦਿਖਾਉਣ ਦਾ ਇਤਿਹਾਸ ਗਿਆਨੀ ਸੰਤ ਸਿੰਘ ਜੀ ਮਸਕੀਨ ਪਾਸੋਂ ਸਰਵਣ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹਾਦਰ ਸ਼ਾਹ ਔਰੰਗਜ਼ੇਬ ਦਾ ਲੜਕਾ ਬਹਾਦਰ ਸ਼ਾਹ ਜ਼ਫਰ ਨਹੀਂ ਉਹ ਆਖਰੀ ਮੋਗਲ ਸਮਰਾਟ ਹੋਇਆ ਹੈ ਬਹਾਦਰ ਸ਼ਾਹ ਔਰੰਗਜ਼ੇਬ ਦਾ ਲੜਕਾ ਇਸਨੇ ਇੱਕ ਦਿਨ ਆਪਣੇ ਤਖਤ ਦਿੱਤੇ ਹਜ਼ੂਰ ਸਾਹਿਬ ਦੀ ਗੱਲ ਐ ਨਾ ਦੇੜ ਦੀ ਗੱਲ ਐ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਬਿਠਾਇਆ ਲੰਬੀ ਚੌੜੀ ਕਥਾ ਮੈਂ ਬਿਆਨ ਨਾ ਕਰਾਂ ਕਿਉਂਕਿ ਸਮੇਂ ਨੂੰ ਦੇਖਣਾ ਪਹਿਲੇ ਤੇ ਉਸਨੇ ਨਜ਼ਰਾਨਾ ਰੱਖਿਆ ਮਹਾਰਾਜ ਦੇ ਅੱਗੇ ਨਗੀਨਾ ਜਿਹੜਾ ਉਸਦੇ ਖਜ਼ਾਨੇ ਦੇ ਸਭ ਤੋਂ ਕੀਮਤੀ ਨਗੀਨਾ ਸੀ ਤੇ ਸਭ ਤੋਂ ਵੱਡਾ ਸੀ ਤੇ ਅੰਦਰੋਂ ਇਹ ਸੋਚਿਆ ਜਿਹੜੀ ਮੇਰੇ ਕੋਲ ਮਹਾਨ ਚੀਜ਼ ਹੈ ਉਹ ਵੇਟ ਕਰਾਂ। ਔਰੰਗਜ਼ੇਬ ਨਾਲ ਟਕਰਾਉ ਰਹਾ ਔਰੰਗਜ਼ੇਬ ਦਾ ਲੜਕਾ ਬਾਦਰ ਸ਼ਾਹ ਨੇ ਸੁਲਾ ਕਰ ਲਈ। ਉਹਨੇ ਸਾਫ਼ ਕਹਿ ਦਿੱਤਾ ਗੁਰਦੇਵ ਮੇਰੇ ਪਿਤਾ ਦੀਆਂ ਗਲਤੀਆਂ ਦੀ ਸਜ਼ਾ ਮੈਨੂੰ ਤੇ ਨਾ ਦੇਵਾ। ਮੈਂ ਤੁਹਾਡਾ murid ਉਹਨੇ ਨਗੇਨਾ ਬੈਠ ਕੀਤਾ ਸੀ। ਚੋਕੇ ਅੰਦਰ ਇਹ ਖਿਆਲ ਸੀ ਮੈਂ ਸਭ ਤੋਂ ਵੱਡੀ pèce ਦੇ ਰਿਆਂ ਅਜ ਤੱਕ ਗੁਰੂ ਗੋਬਿੰਦ ਸਿੰਘ ਨੇ ਇਸ ਤਰ੍ਹਾਂ ਦੀ pèce ਕਿਸੇ ਨੇ ਨਹੀਂ ਦਿੱਤੀ ਹੋਣੀ ਮਹਾਰਾਜ ਨੇ ਨਗੇਨਾ ਚੁੱਕ ਕੇ ਗੁਜ਼ਾਰੀ ਸੁਣ ਦਿੱਤਾ ਬੜਾ ਅਫਸੋਸ ਹੋਇਆ ਬਾਦਰ ਸ਼ਾਹ ਨੂੰ ਅੰਦਰ ਸੋਚਦਾ ਮੈਂ ਤੇ ਸਮਝਿਆ ਸੀ ਇਹ ਗੁਰੂ ਨੂੰ ਪਤਾ ਹੋਣਾ ਨਗੇਨਾ ਇਹਨਾਂ ਨੇ ਪੱਥਰ ਜਾਣ ਕੇ ਛੁੱਟ ਦਿੱਤਾ اس زمانے چی لاکر روپئے قیمت ہاتھ جوڑ کے کہنے لگا مہاراج آپ نے جو گوداوری سڑ دیتا ہے پتھر نہیں ہے نگینا ہے اچھا نگینا ہے پھر انج کر آپ ہی کٹ کے لیا لے میں تو آپ ہی کٹ کے لیا گوڑے گوڑے پانی سی جیا کھیل کے دو ہاتھ آنا لب لب پائے گا تھلے جلے پتھر سارے باہر کڑے تو سب نگینے ہی نگینے اکھاں کھل گئیں گا آکے متھا ٹیکیا جیدی نگاہ کرم ہر پتھر پتھروں نگینا بنا سکتی ہے میں پلے چ پہ گیا کہ میں بہت وڈی ویڈیٹ دیتی ہے میں بہت وڈی ویٹا کی ہے بول منگی ਉਸ ठाਣ ਤੇ ਯਾਦਗਾਰੀ ਸਥਾਨ ਵੀ ਬਣਿਆ ਹੋਇਆ ਗੁਰਦੁਆਰਾ ਨਗੀਨਾਗਾਟ ਬਾਦੁਰ ਸ਼ਾਹ ਨੇ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਸਿੰਘਾਸਣ ਤੇ ਬਿਠਾਇਆ ਬਹੁਤ ਵੱਡਾ ਖੇਮਾ ਲੱਗਿਆ ਹੋਇਆ ਸੀ ਤਖਤ ਦੇ ਉੱਤੇ ਸਤਿਗੁਰੂ ਨੂੰ ਬਿਠਾਇਆ ਆਪ ਥੱਲੇ ਬੈਠ ਗਿਆ ਦੂਜੇ ਛੋਟੇ ਸਿੰਘਾਸਣ ਤੇ ਜਿਹੜਾ ਵੱਡਾ ਸਿੰਘਾਸਣ ਹੁੰਦਾ ਉਹਨੂੰ ਔਰੰਗ ਕਹਿੰਦੇ ਨੇ ਜਿਹੜਾ ਛੋਟਾ ਹੁੰਦਾ ਉਹਨੂੰ ਮਸਲਤ ਕਹਿੰਦੇ ਨੇ ਇਹ ਮਸਲਤ ਮਸਨਦ ਦਾ ਪੰਜਾਬੀ ਰੂਪ ਬਣਿਆ ਮਸੰਦ। ਵਸੇ ਸ਼ਬਦ ਹੈ ਮਸਨਦ। ਗੁਰੂ ਅਮਰਦਾਸ ਜੀ ਮਹਾਰਾਜ ਨੇ 22 ਮਸਨਦਾਂ 22 ਮੰਝੀਆਂ ਪ੍ਰਚਾਰਕਾਂ ਨੂੰ ਦਿੱਤੀਆਂ ਸਨ ਉਸ ਦਿਨ ਤੋਂ ਬਾਅਦ ਗੁਰਦੁਆਰਿਆਂ 'ਚ ਇਹ ਮਸਨਦ ਵਿਛਾਈ ਜਾਂਦੀ ਏ ਵੀ ਕਥਾ ਕੀਰਤਨ ਜ਼ਰਾ ਉੱਚੀ ਜਗ੍ਹਾ ਤੇ ਹੋਵੇ। ਇਹ ਪ੍ਰਥਾ ਚਲਾਈ ਸੀ ਗੁਰੂ ਅਮਰਦਾਸ ਜੀ ਨੇ। ਵੀ ਸੰਗਤਾਂ ਦਿਖਾਈ ਦੇਣ ਤੇ ਕਥਾ ਕੀਰਤਨ ਦਾ ਸਨਮਾਨ ਹੋਵੇ। ਗਲੇ ਨਹੀਂ 22 ਮੰਡੀਆਂ 22 ਮਸਨਦ ਵੱਡਾ ਤਖਤ ਉਹਨੂੰ ਔਰੰਗ ਕਹਿੰਦੇ ਨੇ ਛੋਟਾ ਤਖਤ ਉਹਨੂੰ ਮਸਨਦ ਕਹਿੰਦੇ ਨੇ ਜਿ세 ਸ਼ਾਹਜਹਾਂ ਦੇ ਲੜਕੇ ਦਾ ਨਾਮ ਤੇ ਮਯੁੰਦਿਨ ਸੀ ਪਰ ਜਿਸਨ ਉਸਦੀ ਤਾਜਪੋਸ਼ੀ ਹੋਈ ਪਿਓ ਨੂੰ ਜੇਲ ਦੇ ਛਪਾ ਕੇ ਤੇ ਤਿੰਨ ਬਰਾਵਾਂ ਨੂੰ ਮਾਰ ਕੇ ਉਨੇ ਜਦ ਆਪਣੀ ਤਾਜਪੋਸ਼ੀ ਕੀਤੀ ਤੇ ਆਪਣਾ ਨਾਮ ਰੱਖਿਆ ਔਰੰਗਜ਼ੇਬ ਔਰੰਗ ਕੈਨ ਤਖਤ ਨੂੰ ਜੇਵ ਕੈਨ ਸ਼ਿੰਗਾਰ ਨੂੰ ਤਖਤ ਦਾ ਸ਼ਿੰਗਾਰ ਤਖਤ ਦੀ ਸ਼ੋਭਾ ਤਖਤ ਦੀ ਮਾਨ ਮਰਿਆਦਾ ਸ਼ਾਇਰ ਲੋਗ ਕਵੀ ਲੋਗ ਸਾਹਿਤਕਾਰ ਦਿਮਾਗ ਦੇ ਦੇਨੇ ਔਰ ਸ਼ੈ ਨਿਸ਼ਾ ਰਾਜੇ ਮਹਾਰਾਜੇ ਅਕਸਰ ਆਪਣਾ ਤਖੱਲੁਸ ਰੱਖਦੇ ਰਹਿੰਦੇ ਨੇ ਉਹਨੂੰ ਹਿੰਦੀ ਚ ਕਹਿੰਦੇ ਨੇ ਉਪਨਾਮ ਕੋਈ ਉਪਮਾ ਖਾਸियत ਤੇ ਫਿਰ ਨਾਮ ਉਹਨੂੰ ਅਰਬੀ ਫਾਰਸੀ ਤਖੱਲੁਸ ਕਹਿੰਦੇ ਨੇ ਜਿਵੇਂ ਹੁਮਾਯੂੰ ਦਾ ਲੜਕਾ ਜਲਾਲਉਦੀਨ ਸਿੰਘਾਸਣ ਤੇ ਬੈਠਾ ਉਹਨੇ ਆਪਣਾ ਤਖੱਲੁਸ ਰੱਖਿਆ ਅਕਬਰ ਹੁਣ ਅਕਬਰ ਦਾ ਤਾਂ ਮਤਲਬ ਹੈ ਸਭ ਤੋਂ ਵੱਡਾ ਅੱਲਾਹੂ ਅਕਬਰ ਪਰ ਉਹਨੇ ਆਪਣਾ ਨਾਮ ਰੱਖਿਆ ਅਕਬਰ اکبر دا لڑکا شہزادہ سلیم وڈا ہو کے جب تخت نشین ہویا اس نے اپنا تخلص رکھیا جہانگیر سارا جہان میری مٹھی میری پکڑ دس میری گرفت دے جہانگیر دا لڑکا شہزادہ خرم جس دن تخت نشین ہویا ہے انہیں اپنا تخلص رکھیا شاہ جہاں شاہ جہاں ਦੇਰਾ ਹਿੰਦੁਸਤਾਨ ਦਾ ਸ਼ਹਿਨशाह ਨਹੀਂ ਸਾਰੀ ਦੁਨੀਆ ਦਾ ਸ਼ਾਹ-ਏ-ਜਹਾਂ ਸਾਰੇ ਜਹਾਨ ਦਾ ਬਾਦਸ਼ਾਹ ਸ਼ਾਹ ਜਹਾਂ ਦਾ ਲੜਕਾ ਮਯੁੰਦੀਨ ਤਿੰਨ ਬਰਾਂਵਾਂ ਨੂੰ ਮਾਰ ਕੇ ਪਿਓ ਨੂੰ ਕੈਦ ਕਰਕੇ ਜਦ ਸਿੰਘਾਸਣ ਤੇ ਬੈਠਾ ਇਹਨੇ ਆਪਣਾ ਤਖੱਲੁਸ ਰੱਖਿਆ ਔਰੰਗਜ਼ੇਬ ਤਖੱਦ ਦਾ ਸ਼ਿੰਗਾਰ ਤਖੱਦੀ ਸ਼ੋਭਾ ਤਖੱਦੀ ਮਾਨ ਮਰਿਆਦਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜਾ ਜ਼ਫਰਨਾਮਾ ਲਿਖਿਆ ਸ੍ਰੀ ਮੁਕਵਾ ਦਾ ਪਾਛਾਈ ਦਸੂ ਔਰੰਗਜ਼ੇਬ ਨੂੰ ਜੋ ਲਿਖਿਆ ਨਜ਼ੀਬਤ ਤੋਰਾ ਨਾਮ ਔਰੰਗਜ਼ੇਬ ਤੇ ਔਰੰਗਜ਼ੇਬ ਲਵਾਇਦ ਫਰੇਬ ਇਹ ਨਾਮ ਤੈਨੂੰ ਸ਼ੋਭਾ ਨਹੀਂ ਦਿੰਦਾ ਜੋ ਤੂੰ ਰੱਖਿਆ ਫੇਰਾ ਜੈਸਾ ਮਨੁੱਖ ਜਦ ਸਿੰਘਾਸਣ ਤੇ ਬੈਠਦਾ ਹੈ ਸਿੰਘਾਸਣ ਬਦਨਾਮ ਹੋ ਜਾਂਦਾ ਹੈ ਬਰਸਟ ਹੋ ਜਾਂਦਾ ਹੈ ਮਹਿਲਾ ਹੋ ਜਾਂਦਾ ਹੈ ਬੜੀ ਜੁੱਦ ਬੜੀ ਹਿੰਮਤ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਇਹ ਜ਼ਫਰਨਾਮਾ ਉਹਨਾਂ ਦੀ ਆਪਣੀ ਬਾਣੀ ਹੈ। ਬਹਾਦਰ ਸ਼ਾਹ ਨੇ ਜਦ ਸਿੰਘਾਸਣ ਤੇ ਬਿਠਾਇਆ ਤੇ ਸਹੀ ਅੰਦ ਜੋ ਬਹਾਦਰ ਸ਼ਾਹ ਨੂੰ ਦੇਣੀ تعلیم ਦੇਂਦਾ ਸੀ। ਉਹਨੂੰ ਛੇੜ ਬੜੀ ਹੋਈ। ਵੀ ਮੈਨੂੰ ਨਹੀਂ ਕਦੀ ਬਿਠਾਇਆ। ਇਹ ਮਾਣ ਸਨਮਾਨ ਮੈਨੂੰ ਨਹੀਂ ਦਿੱਤਾ ਜਦ ਕਿ ਮੈਂ ਉਸਤਾਦ ਆ ਮੈਂ ਪੜਾਣ ਵਾਲਾ। ਮੈਂ ਸੁਣੋਂ ਇਲਮ ਪੜਾਇਆ ਦਿਨੇ ਇਲਮ ਪੜਾਇਆ ਸੰਸਾਰੇ ਇਲਮ ਪੜਾਇਆ ਮੈਂ ਇਸ ਦਾ ਉਸਤਾਦ ਆ ਇਹਨੇ ਇਸਰਾਂ ਦਾ ਮਾਣ ਮੈਨੂੰ ਨਹੀਂ ਦਿੱਤਾ ਕਦੇ ਅੰਦਰ ਕਰੋਧ ਨਾਲ ਵਰ ਗਿਆ ਤੋ ਗੁੱਸਾ ਹੁਣ ਬਾਦਰ ਸਾਹਿਬ ਦੇ ਕੱਢ ਨਹੀਂ ਸਕਦਾ ਸੀ ਗੁੱਸਾ ਕਢਣ ਲੱਗ ਪਿਆ ਗੁਰੂ ਗੋਬਿੰਦ ਸਿੰਘ ਜੀ ਤੇ ਕਿਹ ਲਗਾ ਮਹਾਰਾਜ ਤੁਹਾਡੇ ਕੋਲ ਕਰਵਾਤ ਕਿਹੜੀ ਹੈ کلا کیڑی ہے فقیر ہو تو ولی لاؤ پیغمبر کہہ ہو دسویں گرو نانک کہہ ہے کی تھوڑے کول تھوڑے کل کی ہے بہادر شاہ محسوس کردہ سی بھی یہ سید گستاخی کر رہے ہیں اور پھر استاد بادر شاہ چپ کر گئے استاد بادر شاہ اس کو پڑھتا سی مہاراج کہنے لگے سید تو کرامات دیکھنی ہے ہاں کرامات دیکھنی تو بھائی صاحب بھائی گر پرتاب سورج دی جس کی کتھا بھارت کے تمام اتیاسک چھون اتہاسک استھان چام دقت آتہسک گرنتھ ہے انہوں گر پرتاب سورج کہنے نے چھوٹا نام سورج پرکاش ਸਤਿਗੁਰੂ ਕਹਿੰਦੇ ਨੇ ਮਾਰੇ ਬਖਸ਼ੇ ਦੇਰ ਬਹਿਣਾ ਤਿਸ ਮੁਖ ਮੇ ਲਖ ਅਸਮਦ ਪੀਣਾ ਦਿਨ ਰਾਤ ਤੂੰ ਬਾਦਸ਼ਾਹ ਕੋਲ ਰਹਿਣਾ ਤੇ ਤੈਨੂੰ ਕਰਾਮਾਤ ਦਾ ਪਤਾ ਨਹੀਂ ਕਰਾਮਾਤ ਉਹਦੇ ਮੂੰਹ ਚ ਵਸਦੀ ਉਹਦੀ ਜ਼बान ਚੋਂ ਇੱਕ ਬੋਲ ਨਿਕਲਦਾ ਤੇ ਹਜ਼ਾਰਾਂ ਬੰਦੇ ਹੱਥ ਜੋੜ ਕੇ ਖੜੇ ਹੋ ਜਾਂਦੇ ਨੇ ਮੰਨਣ ਨੂੰ ਇੱਕ ਮਨੁੱਖ ਹਜ਼ਾਰਾਂ ਦਫਾ ਬੋਲ ਲੈ ਕੋਈ ਇੱਕ ਵੀ ਮੰਨਣ ਨੂੰ ਤਿਆਰ ਨਹੀਂ ایک منک کی زبان تو ایک بول نکلتا ہے ہزاراں ہاتھ جوڑ کے نو تیار نہیں کرامات نہیں کی ہے انہوں کرامات کی, دے. اور کی کرامات ہے استاد زوک نے کسی کے ایک آنسوں پر ہزاروں دل تڑپتے ہیں کسی کا عمر بھر رونا یوں ہی بیکار جاتا ہے ایک انجو نکلے ہے ਹਜ਼ਾਰਾਂ ਦਿਲ ਰੋਟੇ ਕੋਈ ساری ਜ਼ਿੰਦਗੀ ਰੋਂਦਾ ਰਿਹਾ ਕਿਸੇ ਨੇ ਪੁੱਛਿਆ ਵੀ ਨਹੀਂ ਕਿਉਂ ਰੋ ਰਹੇ ਹੈ ਤੇਰੇ ਹੰਝੂ ਕਿਉਂ ਨਿਕਲੇ ਸਾਈਂ ਕਹਿੰਦੇ ਨੇ ਕਰਾਮਾਤ ਦੇਖ ਬਾਦਰ ਸ਼ਾਹੀ ਜ਼ਬਾਨ ਦੇ ਚ ਵਸਦੀ ਏ ਕੋਈ ਬੋਲ ਬੋਲਦਾ ਹੈ ਸੈਂਕੜੇ ਬੰਦੇ ਨਸ ਪੈਂਦੇ ਨੇ ਹੱਥ ਜੋੜ ਕੇ ਮੰਨਣ ਨੂੰ ਤਿਆਰ ਕਿ ਕਰਾਮਾਤ ਨਹੀਂ ਤੇ ਹੋਰ ਕੀ ਹੈ ਸૈયਦ ਮੁਸਕਰਾ ਕੇ ਕਹਿਣ ਲਗਾ ਮਹਾਰਾਜ ਇਹ ਕਰਾਮਾਤ ਤੇ ਫਿਰ ਬਾਦਰ ਸ਼ਾਹ ਦੀ ਹੋਈ ਨਾ ਤੁਹਾਡੇ ਕੋਲ ਕੀ ਹੈ ਮੈਂ ਇਹ ਪੁੱਛ ਰਿਹਾ ਤੁਹਾਡੇ ਕੋਲ ਕੀ ਹੈ ਤੁਸੀਂ ਵਲੀ ਅੱਲਾ ਤੁਸੀਂ ਪੈਗੰਬਰ ਤੁਸੀਂ ਦਸਵੇਂ ਗੁਰੂ ਨਾਨਕ ਤੁਹਾਡੇ ਕੋਲ ਕੀ ਹੈ ਮਹਾਰਾਜ ਨੇ ਜੇਬ ਚੋਂ ਸੋਨੇ ਦੀ ਮੋਹਰ ਕੱਢੀ ਤੇ ਮੁਗਲ ਸ਼ਹਿਨशाह ਨੇ ਭਾਰਤ ਦੇ ਉਸ ਜ਼ਮਾਨੇ 'ਚ ਰੁਪਏ ਦਾ ਨਾਮ ਬਦਲ ਕੇ ਦਿਨਾਰ ਰੱਖਿਆ ਹੋਇਆ ਸੀ ਜਿਵੇਂ ਇੱਥੇ ਹੈ ਸਹਿਬਾ ਨੇ ਉਹ ਮੌਰ ਗੱਡੀ ਤੇ ਮੁਖਾਤਬ ਹੋ ਕੇ ਕਿਹਾ ਪਿੱਖ ਦਿਨਾਰ ਜੋ ਹੱਥ ਆਮਾਰੇ ਇਹ ਉਹ ਅਜ਼ਮਤ ਲਿਓ ਦੁਤੀ ਵਿਚਾਰੇ ਅਜ਼ਮਤ ਹੈ ਕਰਾਮਾਤ ਹੈ ਸੰਸਾਰ ਦੀ ਸਾਰੀ ਭਜ ਦੌੜ ਦਾ ਕਾਰਨ ਧਨ ਸੰਸਾਰ ਦੀ ਸਾਰੀ ਹਲਚਲ ਦਾ ਕਾਰਨ ਧਨ ਔਰ ਸੰਸਾਰ ਦੇ ਵਿੱਚ ਇੱਕ ਨੰਬਰ ਦੀ ਸ਼ਕਤੀ ਦੰ। ਇਹ ਕਰਾਮਾਤ ਹੈ। ਇਹਦੇ ਨਾਲ ਚਾਹੋ ਕੁਝ ਵੀ ਕਰ ਲਓ ਜਗਤ ਦੇ ਵਿੱਚ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ ਅੱਗੋਂ ਹੁਣ ਸੈਦ ਨੇ ਕਿਹਾ ਸੁਨ ਸੈਦ ਬੋਲਿਓ ਤਜ ਮੌਨ। ਤੁਮ ਮੇ ਕਰਾਮਾਤ ਹੈ ਕੌਣ? ਇਹ ਕਰਾਮਾਤ ਪੈਸੇ ਦੀ ਹੋ ਗਈ, ਉਹ ਕਰਾਮਾਤ ਬਾਦਲ ਸ਼ਾਦੀ ਹੋ ਗਈ ਤੁਹਾਡੇ ਵਿੱਚ ਕੀ? ਬਾਦ ਨਹੀਂ ਆਇਆ ਸਵਾਲ ਤੇ ਸਵਾਲ ਕਰੀ ਗਿਆ ਤੁਹਾਡੇ ਵਿੱਚ ਕੀ ਹੈ ਤੁਸੀਂ ਕੀ ਰੱਖਦੇ ਹੋ ਮਹਾਰਾਜ ਕਹਿਣ ਲੱਗੇ ਪਰ ਤੂੰ ਸਾਡੀ ਕਰਾਮਾਤ ਦੇਖਣੀ ਹੈ ਹਾਂ ਦੇਖਣੀ ਹੈ ਫਿਰ ਇਨਕਾਰ ਨਾ ਕਰੇ ਜਦ ਅਸੀਂ ਦਿਖਾਣ ਲੱਗੇ ਨਾ ਫਿਰ ਜ਼ਬਾਨ ਨਾਲ ਕਹੀਂ ਹਾਂ ਦਿਖਾ ਮਹਾਰਾਜ ਮੈਂ ਇਨਕਾਰ ਕਿਉਂ ਕਰਾਂਗਾ ਮੈਂ ਤਾਂ ਬਾਰ-ਬਾਰ ਕਹਿੰਦਾ ਪਿਆ ਤੁਸੀਂ ਆਪਣੀ ਕੋਈ ਕਰਾਮਾਤ ਦਿਖਾਓ ਸੁਨ ਸਈਦ ਬੋਲਿਓ ਤ ਜਮਾਉਨ ਤੁਮ ਮੇ ਕਰਾਮਾਤ ਹੈ ਕਾਹਨ ਸੁਨ ਸਤਗੁਰ ਸਮਸ਼ੀਰ ਨਿਕਾਸੀ ਸਭ ਮੇ ਛਟਾ ਸਮਾਨ ਪ੍ਰਗਾਸੀ ਮਹਾਰਾਜ ਨੇ ਮਯਾਨ ਚੋ ਤਲਵਾਰ ਕੱਢ ਲਈ ਤੇ ਤਲਵਾਰ ਇੰਜ ਚਮਕੀ ਜਿਵੇਂ ਬਦਲਾਂ ਵਿਚ ਬਿਜਲੀ ਸੋਨ ਸਤਗੁਰ ਸਮ ਸ਼ੀਰਨੇ ਕਾਸੀ ਸਭ ਮੇ ਛਟਾ ਸਮਾਨ ਪ੍ਰਕਾਸੀ ਤਤਛਿਨ ਬਦਨ ਭੀਤ ਹੋਏ ਗਏ ਲੋਚਨ ਸਮੁਖ ਨ ਕਰਤੇ ਵੈ ਸਾਰਿਆਂ ਦੇ ਚਿਹਰੇ ਪੀਲੇ ਪੈ ਗਏ ਕੀ ਹੋ ਗਿਆ ਫਾਦਰ ਸ਼ਾ ਵੀ ਸਿਰ ਢਾ ਕੇ ਬੈਠ ਗਿਆ ਇਹ ਕੀ ਹੋ ਗਿਆ ਹੁਣ ਸਤਗੁਰ ਸੈਦ ਨੂੰ ਮੁਖਾਦਬ ਹੋ ਕੇ ਕਹਿੰਦੇ ਨੇ ਤੇਜ ਦੀਪਤ ਸਿਧੀ ਮੁਖ ਤੇ ਕਹੇਂ ਇਹ ਵੀ ਕਰਾਮਾਤ ਇੱਕ ਹੈ ਇਹ ਕਰਾਮਾਤ ਹੈ ਮੇਰੇ ਕੋਲ ਸ਼ਸਤਰ ਹੁਣ ਤੂੰ ਬੋਲ ਕਰਾਮਾਤ ਦਿਖਾਉ ਤੇ ਮੈਂ ਤੈਨੂੰ ਇਸ ਦੀ ਕਰਾਮਾਤ ਦਿਖਾਵਾਂ ਕੰਬੜੀ ਛੱਡ ਗਈ ਉਹਨਾਂ ਹੱਥ ਜੋੜ ਲਗਨ ਨਹੀਂ ਮਹਾਰਾਜ ਮੈਂ ਤਾਂ ਜੀ ਵਾਰਤਾਲਾਪ ਕਰ ਰਿਹਾ ਸੀ ਆਪ ਦੇ ਨਾਲ ਬਚਨ ਬਿਲਾਸ ਕਰ ਰਿਹਾ ਨਹੀਂ ਬਚਨ ਬਿਲਾਸ ਦੀ ਗੱਲ ਨਹੀਂ ਹੁਣ ਤੂੰ ਬੋਲ ਕਰਾਵਾਦ ਦਿਖਾਓ ਮੈਂ ਦਿਖਾਵਾਂ ਉਹ बार-बार ਹੱਥ ਜੋੜੀ ਜਾਏ ਸਤਿਗੁਰੂ ਬਾਦਸ਼ਾਹ ਨੂੰ ਕਹਿੰਦੇ ਨੇ ਇਸ ਤਰ੍ਹਾਂ ਦੇ ਫੋਕੇ ਨਾਟਕ ਚੇਟਕ ਇਸ ਨਾਲ ਠੰਡੇ ਪੈ ਜਾਂਦੇ ਨੇ ਫਿਕਰਾਵਾਂ ਰਿੱਧ ਸਿੱਧ ਸਭ 모 ਹੈ ਨਾਮ ਨਵ ਸੇ ਮਨ ਆਏ ਨਾਟਕ ਚੇਟਕ ਦੀਏ ਕੁ ਗਾਜਾ ਪ੍ਰਭ ਲੋਗਨ ਕੇ ਆਵਤ ਲਾਜ